ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਲੰਘੀ 19 ਤਰੀਕ ਨੂੰ ਭਗਵੰਤ ਮਾਨ ਸਰਕਾਰ ਨੇ ਜਿਹੜਾ ਕਹਿਰ ਢਾਇਆ ਕਿਸਾਨਾਂ ਤੇ, ਮਜ਼ਦੂਰਾਂ ਤੇ, ਦਸਾਂ ਨੌਵਾਂ ਦੀ ਕਿਰਤ ਕਰਨ ਵਾਲਿਆਂ ਤੇ, ਮੀਟਿੰਗ ਵਿੱਚ ਸੱਦ ਕੇ, ਜਿਹੜੇ ਸਾਡੇ ਨਾਲ ਮੁਗਲ ਨੇ ਵੀ ਜਿਹੜੇ ਕੰਮ ਕਰਦੇ ਰਹੇ, ਜਿਹੜੇ ਅੰਗਰੇਜ਼ਾਂ ਨੇ ਵੀ ਨਹੀਂ ਕੀਤੇ, ਤਾਲਿਬਾਨ ਨਾਲ ਵੀ ਨਹੀਂ ਹੋਏ, ਉਹ ਸੱਦ ਕੇ ਤੇ ਪਿੱਠ 'ਚ ਛੁਰਾ ਮਾਰਿਆ, ਸਾਡੇ ਆਗੂਆਂ ਨੂੰ ਫੜਿਆ। ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਤੇ ਜਾ ਕੇ ਪੂਰਾ ਕਹਿਰ ਢਾਇਆ, ਕਾਰ ਸੇਵਾ ਵਾਲੇ ਬਾਬਿਆਂ ਤੱਕ ਨੂੰ ਬਖਸ਼ਿਆ ਗਿਆ। ਸੁੱਤਿਆਂ ਬੈਠਿਆਂ ਕਿਸਾਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਉਹਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ, ਸਾਰੇ ਸਮਾਨ ਦੀ ਭੰਨ ਤੋੜ ਕੀਤੀ ਗਈ ਤੇ ਆਗੂਆਂ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਡੱਕਿਆ ਗਿਆ। ਤੇ ਸਾਡੇ ਆਗੂ ਤੇ ਰਿਹਾਅ ਹੋ ਗਏ ਆ, ਪਰ ਜੋ ਵੀ ਉਹ ਸਮਾਨ ਦੀ ਟੁੱਟ ਭੱਜ ਹੋਈ ਸੀ, ਉਹਦੀ ਭਰਪਾਈ ਨਹੀਂ ਹੋਈ। ਉਹਦੇ ਰੋਸ ਵਜੋਂ ਕੱਲ੍ਹ ਪੂਰੇ ਪੰਜਾਬ ਵਿੱਚ ਐਮਐਲਏ ਸਾਹਿਬਾਨਾਂ ਅੱਗੇ, ਮੰਤਰੀਆਂ ਦੇ ਘਰਾਂ ਅੱਗੇ ਧਰਨੇ ਲੱਗਣ ਜਾ ਰਹੇ 12 ਤੋਂ 4। ਤੇ ਜ਼ਿਲ੍ਹੇ ਹੁਸ਼ਿਆਰਪੁਰ 'ਚ ਸਾਡੇ ਸੂਬਾ ਆਗੂ ਸਵਿੰਦਰ ਸਿੰਘ ਚੌਟਾਲਾ ਵੱਲੋਂ ਜਿਹੜੀ ਸਾਡੀ ਡਿਊਟੀ ਲੱਗੀ ਆ, ਉਹ ਐਮਐਲਏ ਦਸੂਹਾ ਤੇ ਐਮਐਲਏ ਦੇ ਟਾਂਡਾ ਦੇ ਘਰ ਅੱਗੇ 12 ਤੋਂ 4 ਧਰਨਾ ਲੱਗੂਗਾ। ਤੇ ਇਹ ਦੱਸ ਦੇਣਾ ਚਾਹੁੰਦੇ ਭਗਵੰਤ ਮਾਨ ਜੀ ਵੀ ਜਿਹੜਾ ਤੁਹਾਡਾ ਇੱਕ ਡੀਆਈਜੀ ਡਰਾਉਂਦਾ ਹੈ, ਜਿਹੜਾ ਇਹ ਕਹਿੰਦਾ ਕਿ ਮੈਂ ਰਿਟਾਇਰ ਨਹੀਂ ਹੋ ਗਿਆ, ਕਿ ਸਾਡੇ ਵੇਂਹਦਿਆਂ ਤੇਰੇ ਵਰਗੇ ਤਾਂ ਕਈ ਰਿਟਾਇਰ ਹੋ ਗਏ ਤੇ ਕਈ ਰਿਟਾਇਰ ਹੋਣਗੇ। ਅਸੀਂ ਇਹ ਜੰਗ ਦਾ ਮੈਦਾਨ ਛੱਡ ਕੇ ਨਾ ਅੱਜ ਤੱਕ ਭੱਜੇ ਆਂ ਤੇ ਨਾ ਭੱਜਾਂਗੇ। ਤੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਆਂ ਕਿ ਤੁਹਾਨੂੰ ਮੂੰਹ ਦੀ ਖਾਣੀ ਪਊਗੀ ਤੇ ਲੋਕ ਪਿੰਡਾਂ 'ਚ ਵੜਨਾ ਤੁਹਾਡਾ ਔਖਾ ਕਰ ਦੇਣਗੇ ਤੇ ਤੁਹਾਡੀ ਬਰਬਾਦੀ ਦਾ ਮੁੱਢ ਸਵੇਰੇ 12 ਵਜੇ ਵੱਜ ਰਿਹਾ ਤੇ 4 ਵਜੇ ਤੱਕ ਹੀ ਲੋਕਾਂ ਨੇ ਤੁਹਾਨੂੰ ਜਵਾਬ ਬਹੁਤ ਚੰਗੀ ਤਰ੍ਹਾਂ ਦੇ ਦੇਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।